ਪੰਜਾਬ ਦੇ ਵਿੱਚ ਬਸੰਤ ਰੁੱਤ ਨੂੰ ਬੜੇ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ। ਜੀ ਹਾਂ, ਪਤੰਗ ਚੜਾਏ ਜਾਂਦੇ ਨੇ, ਨਕਲੀ ਡੋਰਾਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ ਤੇ ਪਰ ਬੀਤੇ ਕਾਫੀ ਸਮੇਂ ਤੋਂ ਚਾਈਨਾ ਡੋਰ ਨੂੰ ਬਾਜ਼ਾਰਾਂ ਦੇ ਵਿੱਚੋਂ ਰੋਕਣ ਦੇ ਲਈ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਲੋਕਾਂ ਵੱਲੋਂ ਜਾਗਰੂਕ ਵੀ ਕੀਤਾ ਜਾ ਰਿਹਾ ਤੇ ਪਰ ਫਿਰ ਵੀ ਲੋਕ ਨਹੀਂ ਸੁਧਰ ਰਹੇ। ਅੱਜ ਇੱਕ ਹੋਰ ਕੇਸ ਜੋ ਕਿ ਬਟਾਲਾ ਦੇ ਬਾਜ਼ਾਰਾਂ 'ਚੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਖਸ ਇੰਨਾ ਰੋਕਣ ਦੇ ਬਾਵਜੂਦ ਵੀ, ਇੰਨੇ ਮੁਹਿੰਮਾਂ ਚਲਾਉਣ ਦੇ ਬਾਵਜੂਦ ਵੀ ਚਾਈਨਾ ਡੋਰ ਯਾਨੀ ਕਿ ਖੂਨੀ ਡੋਰ ਵੇਚ ਰਿਹਾ ਸੀ। ਜੀ ਹਾਂ, ਇੱਕ ਗੁੱਟ ਨਹੀਂ, ਇੱਕ ਦੀ ਬਜਾਏ ਇੱਕ ਸੌ ਪੰਜ ਗੁੱਟ ਉਸ ਵਿਅਕਤੀ ਕੋਲੋਂ ਬਰਾਮਦ ਕੀਤੇ ਗਏ ਨੇ। ਇੱਕ ਸੌ ਅਠਾਸੀ ਦੀ ਧਾਰਾ ਲਾ ਕੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਤੇ ਉਸ ਤੇ ਬਣਦੀ ਕਾਰਵਾਈ ਜੋ ਕਿ ਕੀਤੀ ਜਾ ਰਹੀ ਹੈ।
ਇਹ ਆਪਾਂ ਟੋਟਲ ਇੱਕ ਸੌ ਪੰਜ ਗੱਟੂ ਜਿਹੜੇ ਫੜੇ ਆ, ਸਾਨੂੰ ਮੁਖਬਰ ਨੇ ਤੇ ਕੋਈ ਇਤਲਾਹ ਦਿੱਤੀ ਸੀ ਤੇ ਅਸੀਂ ਤਿੰਨ ਚਾਰ ਦਿਨ ਦੇ ਤੋਂ ਨਜ਼ਰ ਰੱਖੀ ਸੀ ਵੀ ਇਹਦਾ ਸਾਨੂੰ ਪਤਾ ਲੱਗਾ ਸੀ ਵੀ ਗੱਟੂ ਚਾਈਨਾ ਡੋਰ ਗੱਟੂ ਵੇਚਣ ਦਾ ਕੰਮ ਕਰ ਰਿਹਾ। ਇਹ ਬੰਦਾ ਹੈਗਾ ਵਾ ਮਨਦੀਪ ਸਿੰਘ ਹੈ ਜੀ, ਉਮਰਪੁਰੇ ਦਾ। ਇਹ ਆਪਣੇ ਘਰੇ ਹੀ ਜਿਹੜਾ ਵਾ ਅਹ, ਜਿਹੜੇ ਗਾਹਕਾਂ ਨੂੰ ਜਿਹੜਾ ਵਾ ਅਹ, ਚ- ਚਾਈਨਾ ਗੱਟੂ ਵੇਚਦਾ ਸੀ। ਇਹਨੂੰ ਕੱਲ੍ਹ ਸ਼ਾਮੀ ਆਪਾਂ ਜਿਹੜਾ ਵਾ ਮੁਖਬਰ ਦੀ ਇਤਲਾਹ ਦੇ ਉੱਤੇ ਇਹਨੂੰ ਕਾਬੂ ਕੀਤਾ ਤੇ ਇੱਕ ਸੌ ਪੰਜ ਇੱਕ ਸੌ ਪੰਜ ਚਾਈਨਾ ਡੋਰ ਦੇ ਗੱਟੂ ਜਿਹੜੇ ਬਰਾਮਦ ਕੀਤੇ ਨੇ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੀ ਧਾਰਾ ਇੱਕ ਸੌ ਅਠਾਸੀ ਆਈਪੀਸੀ ਤਹਿਤ।
ਕਿਹੜੀ ਧਾਰਾ ਦੇ? ਕੀ ਅਪੀਲ ਕਰਦੇ ਹੋ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ?
ਅਸੀਂ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਜਿਹੜੀ ਚਾਈਨਾ ਡੋਰ ਦੀ ਹੈ, ਨਾ ਇਹ ਖਰੀਦਣ ਤੇ ਨਾ ਕੋਈ ਵੇਚੇ, ਕਿਉਂ ਇਹ ਚਾਈਨਾ ਡੋਰ ਜਿਹੜੀ ਆ ਇਹ ਅ, ਇਨਸਾਨਾਂ ਵਾਸਤੇ ਵੀ ਮਾੜੀ ਆ ਤੇ ਜਾਨਵਰਾਂ ਜਿਹੜੇ ਆਪਣੇ ਪਸ਼ੂ ਪੰਛੀ ਆ ਇਹਨਾਂ ਵਾਸਤੇ ਵੀ ਮਾੜੀ ਆ। ਸਾਡੀ ਇਹੋ ਅਪੀਲ ਆ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ। ਜੇਕਰ ਅਸੀਂ ਜੇ ਚਾਈਨਾ ਡੋਰ ਖਰੀਦਾਂਗੇ ਨਾ ਤੇ ਕੋਈ ਵੇਚਣ ਵਾਲਾ ਜਿਹੜਾ ਉਹਦਾ ਆਪਣੇ ਆਪ ਹੀ ਕੰਮ ਬੰਦ ਹੋ ਜਾਏਗਾ। ਸਾਡੀ ਤੇ ਇਹੋ ਅਪੀਲ ਆ, ਦੁਕਾਨਦਾਰਾਂ ਨੂੰ ਵੀ ਅਪੀਲ ਆ ਕਿ ਦੂਜੀ ਜਿਹੜੀ ਸਿੰਪਲ ਡੋਰ ਵੇਚਣ, ਚਾਈਨਾ ਡੋਰ ਦੀ ਜਿਹੜੀ ਆ ਇਹ ਵਿਕਰੀ ਨਾ ਕਰਨ। ਜੇਕਰ ਫਿਰ ਵੀ ਇਹ ਨਹੀਂ ਬਾਜ ਆਉਣਗੇ ਤੇ ਇਹਨਾਂ ਦੇ ਖਿਲਾਫ ਕਾਰਵਾਈ।